ਕਹਿੰਦਾ ਲਿਖਾਂ ਅੱਖਰ ਤੇ ਡੁੱਲ੍ਹਦੇ ਹੰਝੂ ਨੇ, ਕਹਿੰਦਾ ਲਿਖਾਂ ਅੱਖਰ ਤੇ ਡੁੱਲ੍ਹਦੇ ਹੰਝੂ ਨੇ, ਉਹਨਾਂ ਹੰਝੂਆਂ ਦਾ ਹਿਸਾਬ ਲਿਖੂੰ। ਜੋ ਵਾਅਦੇ ਕੀਤੇ ਤੂੰ ਮੇਰੇ ਨਾਲ, ਜੋ ਵਾਅਦੇ ਕੀਤੇ ਤੂੰ ਮੇਰੇ ਨਾਲ, ਉਹਨਾਂ ਵਾਅਦਿਆਂ ਦਾ ਜਵਾਬ ਲਿਖੂੰ। ਬਹੁਤ ਲਿਖ ਲਿਆ ਤੇਰੇ ਪਿਆਰ ਬਾਰੇ, ਬਹੁਤ ਲਿਖ ਲਿਆ ਤੇਰੇ ਇਸ਼ਕ ਬਾਰੇ, ਹੁਣ ਤੇਰੇ ਧੋਖਿਆਂ ਤੇ ਕਿਤਾਬ ਲਿਖੂੰ, ਹੁਣ ਤੇਰੇ ਧੋਖਿਆਂ ਤੇ ਕਿਤਾਬ ਲਿਖੂੰ। ਉਹ ਅੰਦਰ ਮੇਰੇ ਖੜਕਣਗੇ, ਆਹ ਬੋਲ ਜਿਹੇ ਜੋ ਮੈਂ ਬੋਲਦਾ ਰਹਿਣਾ, ਸ਼ਾਇਰੀ ਬਣ ਕੇ ਭਟਕਣਗੇ। ਤੂੰ ਆ ਜਾਈਂ ਮੇਰੇ ਮੁੱਕਣ ਤੇ, ਤੂੰ ਆ ਜਾਈਂ ਮੇਰੇ ਮੁੱਕਣ ਤੇ, ਤੇ ਚਿਹਰਾ ਮੇਰਾ ਦੇਖ ਲਈਂ, ਸੱਚੀਂ ਬੜਾ ਸਕੂਨ ਮਿਲੂਗਾ, ਮੇਰੇ ਸਿਵੇ ਦੀ ਅੱਗ ਤੂੰ ਸੇਕ ਲਈਂ। ਦੱਸੀਂ ਨਾ ਕਿਸੇ ਨੂੰ ਕੁਝ ਆਪਣੇ ਬਾਰੇ, ਕਹਿੰਦਾ ਦੱਸੀਂ ਨਾ ਕਿਸੇ ਨੂੰ ਕੁਝ ਆਪਣੇ ਬਾਰੇ, ਜੋ ਗੱਲਾਂ ਹੋਈਆਂ ਦੱਬ ਲਈਂ। ਤੇਰਾ ਛੱਲਾ ਤਾਂ ਮੈਂ ਲਾਹਿਆ ਨਹੀਂ, ਹੁਣ ਫੁੱਲਾਂ ਵਿੱਚੋਂ ਲੱਭ ਲਈਂ, ਹੁਣ ਫੁੱਲਾਂ ਵਿੱਚੋਂ ਲੱਭ ਲਈਂ। ਤੇਰੇ ਜਾਣ ਮਗਰੋਂ ਮੈਂ, ਤੇਰੇ ਜਾਣ ਮਗਰੋਂ ਮੈਂ ਹੰਝੂਆਂ ਨੂੰ ਘੁੱਟਾਂ ਬਾਟੀ ਭਰ ਗਿਆ। ਇਸ਼ਕ ਦੀ ਬਾਜ਼ੀ ਜਿੱਤਦਾ ਜਿੱਤਦਾ, ਇਸ਼ਕ ਦੀ ਬਾਜ਼ੀ ਜਿੱਤਦਾ ਜਿੱਤਦਾ, ਇੱਕ ਪਲ ਆਇਆ ਮੈਂ ਜਮਾਂ ਹੀ ਹਾਰ ਗਿਆ। ਤੇਰੇ ਝੂਠੇ ਇਸ਼ਕ ਦੇ ਵਿੱਚ, ਤੇਰੇ ਝੂਠੇ ਇਸ਼ਕ ਦੇ ਵਿੱਚ ਦੇਖ ਲੈ ਮੈਂ ਕੀ ਕੀ ਕਰ ਗਿਆ। ਜੌਨ ਕਲੀਮ ਤੇ ਸ਼ਿਵ ਨੂੰ ਪੜ੍ਹ ਗਿਆ, ਜੌਨ ਕਲੀਮ ਤੇ ਸ਼ਿਵ ਨੂੰ ਪੜ੍ਹ ਗਿਆ। ਹਾਂ ਤੇਰੇ ਬਾਅਦ, ਹਾਂ ਤੇਰੇ ਬਾਅਦ ਕਿੰਨਿਆਂ ਨੇ ਸੌਦਾ ਲਾਇਆ, ਹਾਂ ਤੇਰੇ ਬਾਅਦ ਕਿੰਨਿਆਂ ਨੇ ਸੌਦਾ ਲਾਇਆ, ਪਰ ਮੈਨੂੰ ਵਿਕਣਾ ਨਾ ਆਇਆ। ਮਸ਼ਹੂਰ ਸ਼ਾਇਰ ਨੇ ਮੈਂ ਜਿਨ੍ਹਾਂ ਨੂੰ ਪੜ੍ਹਿਆ, ਮਸ਼ਹੂਰ ਸ਼ਾਇਰ ਨੇ ਸਾਰੇ ਮੈਂ ਜਿਨ੍ਹਾਂ ਨੂੰ ਪੜ੍ਹਿਆ, ਆਹ ਲਾਹਨਤ ਮੈਨੂੰ ਲਿਖਣਾ ਨਾ ਆਇਆ, ਆਹ ਲਾਹਨਤ ਮੈਨੂੰ ਲਿਖਣਾ। ਬਸ।